ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਸ਼ਮਸ਼ੇਰ ਮੱਲਾ ਤੇ ਅੱਜ ਆਪਾਂ ਆ ਗਏ ਸੀ ਸੁਬਾ ਸੁਬਾ ਖੇਤ ਤੇ ਅੰਨ ਲਾਇਆ ਵੀਰ ਨੂੰ ਆਪਣੇ ਨੂੰ ਸਬਜ਼ੀ। ਤੇ ਆਓ ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ, ਆਪਾਂ ਅੱਜ ਤੋੜ ਰਹੇ ਆ ਚੱਪਣ ਕੱਦੂ ਮੰਡੀ ਲਿਜਾਣ ਵਾਸਤੇ। ਤੇ ਆਓ ਦਿਖਾਈਏ ਤੁਹਾਨੂੰ ਵੀਰ ਕਿੱਦਾਂ ਆਪਣਾ ਚੱਪਣ ਕੱਦੂ ਤੋੜ ਰਿਹਾ ਵਾ। ਹਾਂਜੀ ਦੋਸਤੋ, ਆ ਦੇਖ ਸਕਦੇ ਹੋ ਤੁਸੀਂ ਕਿ ਵੀਰ ਆਪਣਾ ਤੋੜ ਰਿਹਾ ਵਾ ਚੱਪਣ ਕੱਦੂ। ਆਪਾਂ ਇਹਨੂੰ ਚੱਪਣ ਕੱਦੂ ਤੋੜਨ ਲਾਇਆ ਵਿਆ। ਤੇ ਆ ਤੁਸੀਂ ਆਪਣੀ ਖੇਤੀ ਦੇਖ ਸਕਦੇ ਹੋ, ਚੱਪਣ ਕੱਦੂਆਂ ਦੀ ਫਸਲ ਲਾਈ ਹੋਈ ਆ। ਮੈਂ ਤੁਹਾਨੂੰ ਦਿਖਾ ਰਿਹਾ ਦੂਰ ਦੂਰ ਤੱਕ ਆਪਣੇ ਚੱਪਣ ਕੱਦੂ ਹੀ ਆ। ਤੇ ਇਹ ਅੱਜ ਆਪਾਂ ਤੁੜਾਈ ਕਰ ਰਹੇ ਆ ਇਹਨਾਂ ਦੀ। ਤੇ ਬਾਈ ਜੀ ਆਪਣੇ ਤੋੜਨ ਲੱਗਿਆ ਵਾ ਕੱਦੂ, ਇਹਨੂੰ ਆਪਾਂ ਰੱਖਿਆ ਹੋਇਆ ਵਾ ਕੱਦੂ ਤੋੜਨ ਵਾਸਤੇ। ਸਬਜ਼ੀ ਦੀ ਦੇਖਭਾਲ ਇਹੀ ਕਰਦਾ ਤੇ ਬੀਜ ਬਿਜਾਈ ਆਪਾਂ ਕਰਦੇ ਆਂ। ਤੇ ਤੁਸੀਂ ਦੇਖ ਸਕਦੇ ਹੋ ਕੱਦੂਆਂ ਦੀ ਬਾਲਟੀ ਭਾਰੀ ਚੁੱਕਿਆ, ਮੈਂ ਕਹਿੰਦਾ ਤਕਰੀਬਨ ਇਹ ਦਿਖਾਊਗਾ ਹੁਣ, ਉਹ ਦੇਖ ਲਓ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਦੇਖ ਹੀ ਲਿਆ ਵਾ ਕਿ ਵੀ ਅੱਜ ਆਪਾਂ ਆਏ ਹੋਏ ਸੀ ਖੇਤ ਤੇ ਆਪਾਂ ਤੋੜੇ ਆ ਕੱਦੂ ਮੰਡੀ ਲਿਜਾਣ ਵਾਸਤੇ। ਆਪਾਂ ਨੈਕਸਟ ਵੀਡੀਓ ਅਗਲੀ ਹੋਰ ਪਾਵਾਂਗੇ ਨੈਕਸਟ ਸਬਜ਼ੀ ਦੇ ਨਾਲ, ਜਿਹੜੀ ਵੀ ਸਬਜ਼ੀ ਅੱਗੇ ਤੋੜਾਂਗੇ ਉਹਦੇ ਨਾਲ ਹੀ ਅੱਗੇ ਵੀਡੀਓ ਬਣਾਵਾਂਗੇ। ਉਹਨਾਂ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਵੀਡੀਓ ਦੇਖਣ ਲਈ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ।